ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-97, ਆਓ ਸੁਣਦੇ ਹਾਂ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਸਪਸ਼ਟ ਕੀਤਾ ਹੈ ਕਿ ਆਦਿ ਮਨੁੱਖੀ ਜੋੜੇ ਵਿੱਚ ਈਸ਼ਵਰ ਨੇ ਆਪਣੀ ਜੋਤ ਪਾ ਕੇ ਉਸ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਗੁਣ ਬਖਸ਼ ਕੇ ਇੱਕ ਮੁਕੰਮਲ ਮਨੁੱਖੀ ਜੋੜਾ ਬਣਾ ਦਿੱਤਾ। ਕਮਾਲ ਦੀ ਮਨੁੱਖ ਦੀ ਰਚਨਾ ਕਰ ਦਿੱਤੀ, ਜਿਹੜੀ ਵਿਸਮਾਦੀ ਤੇ ਹੈਰਾਨਕੁੰਨ ਹੈ। ਮਨੁੱਖੀ ਸਰੀਰ ਵੀ ਹੈਰਾਨਕੁੰਨ ਹੈ। ਇਸ ਦਾ ਹਰ ਅੰਗ ਹੈਰਾਨ ਕਰਨ ਵਾਲਾ ਹੈ। ਈਸ਼ਵਰ ਨੇ ਇਸ ਸਰੀਰ ਵਿੱਚ ਰਸਾਂ ਕਸਾਂ ਦਾ ਆਨੰਦ ਲੈਣ ਦਾ ਵੀ ਵਸੀਲਾ ਬਣਾਇਆ ਹੋਇਆ ਹੈ। ਗੁਰੂ ਜੀ ਕਹਿੰਦੇ ਹਨ, ਪਤੀ ਪਤਨੀ ਦੇ ਪਿਆਰ ਤੇ ਸਰੀਰਕ ਸੁਮੇਲ ਦੁਆਰਾ ਬੱਚਾ ਪੈਦਾ ਹੋਣਾ, ਇਸ ਤਰ੍ਹਾਂ ਸ੍ਰਿਸ਼ਟੀ ਦੀ ਰਚਨਾ ਦਾ ਮੂਲ ਕਾਰਨ ਬਣਾਇਆ ਹੈ। ਇਸੇ ਤਰੀਕੇ ਨਾਲ ਹੀ ਸਾਰੇ ਜੀਵਾਂ ਦੀ ਉਤਪਤੀ ਹੁੰਦੀ ਹੈ। ਇਹ ਮੂਲ ਤੇ ਮੁੱਢਲਾ ਨਿਯਮ ਹੈ, ਜਿਹੜਾ ਸਾਰੇ ਬ੍ਰਹਿਮੰਡ ਤੇ ਲਾਗੂ ਹੈ। ਕਹੈ ਨਾਨਕ ਸ੍ਰਿਸ਼ਟੀ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਇੱਥੇ ਗੁਰੂ ਜੀ ਨੇ ਸ੍ਰਿਸ਼ਟੀ ਦਾ ਮੂਲ ਰਚਿਆ ਲਿਖਿਆ ਹੈ। ਸ੍ਰਿਸ਼ਟੀ ਤੋਂ ਭਾਵ ਹੈ ਪੂਰਾ ਯੂਨੀਵਰਸ, ਬ੍ਰਹਿਮੰਡ। ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਪਹੁੰਚਣ ਲਈ 93 ਬਿਲੀਅਨ ਲਾਈਟ ਈਅਰਜ਼ ਲੱਗਦੇ ਹਨ। ਇਤਨਾ ਵੱਡਾ ਆਕਾਰ ਹੈ ਅਤੇ ਇਸ ਦਾ ਆਕਾਰ ਵੱਧਦਾ ਰਹਿੰਦਾ ਹੈ। ਇਸ ਵਿੱਚ ਜਿੱਥੇ ਕਿੱਥੇ ਵੀ ਕੋਈ ਜ਼ਿੰਦਗੀ ਹੈ ਤਾਂ ਉਸ ਦੇ ਵਧਣ ਫੁੱਲਣ ਦਾ ਕਾਰਨ ਇੱਕੋ ਹੀ ਹੈ, ਮੇਲ ਤੇ ਫੀਮੇਲ ਦਾ ਹੋਣਾ, ਤੇ ਉਹਨਾਂ ਦੁਆਰਾ ਹੀ ਉਤਪਤੀ ਹੋ ਰਹੀ ਹੈ ਤੇ ਹੁੰਦੀ ਰਹੇਗੀ। ਈਸ਼ਵਰ ਨੇ ਮਨੁੱਖੀ ਸਰੀਰ ਵਿੱਚ ਸਭ ਕੁਝ ਪਾਇਆ ਹੈ। ਉਸ ਦੇ ਅੰਗ ਵੀ ਇਸ ਤਰ੍ਹਾਂ ਬਣਾਏ ਹਨ ਕਿ ਉਹ ਕਰਮ ਕਰਨ ਯੋਗ ਹੈ, ਕਮਾਈ ਕਰਨ ਯੋਗ ਹੈ, ਕਰਕੇ ਖਾ ਸਕਣ ਯੋਗ ਹੈ। ਜਿਵੇਂ ਕਿ ਉਸ ਨੂੰ ਹੱਥ, ਪੈਰ, ਮੂੰਹ, ਭਾਵ ਗਿਆਨ ਇੰਦਰੀਆਂ ਵਾਲਾ ਮੂੰਹ, ਵਿਸ਼ਾਲ ਸੋਚਣ ਸ਼ਕਤੀ ਵਾਲਾ ਦਿਮਾਗ, ਰੋਟੀ ਕਮਾਉਣੀ, ਕਰਮ ਕਰਨੇ ਤੇ ਜ਼ਿੰਦਗੀ ਦੀ ਉਤਪਤੀ ਕਰਨੀ ਤੇ ਇੱਕ ਦਿਨ ਥੱਕ ਕੇ ਜ਼ਿੰਦਗੀ ਦੇ ਸਾਰੇ ਆਨੰਦ ਮਾਣ ਕੇ, ਦੁੱਖ ਸੁੱਖ ਭੋਗ ਕੇ ਸੰਸਾਰ ਨੂੰ ਛੱਡ ਦੇਣਾ ਤੇ ਆਪਣੇ ਪੰਜਾਂ ਤੱਤਾਂ ਤੋਂ ਬਣਿਆ ਹੋਇਆ ਸਰੀਰ ਪੰਜਾਂ ਤੱਤਾਂ ਵਿੱਚ ਮਿਲਾ ਦੇਣਾ।
ਮਨੁੱਖੀ ਰਚਨਾ ਦਾ ਤਰੀਕਾ ਤੇ ਮਨੁੱਖੀ ਪਾਲਣ ਪੋਸ਼ਣ ਦਾ ਤਰੀਕਾ, ਇਹ ਦੋਵੇਂ ਹੀ ਸਰੀਰ ਦੇ ਵਿੱਚ ਹਨ। ਤੀਸਰਾ, ਜ਼ਿੰਦਗੀ ਤੋਂ ਉੱਠ ਜਾਣਾ, ਇਹ ਤਿੰਨੋਂ ਹੀ ਸਿਲਸਿਲੇ ਮਨੁੱਖ ਦੇ ਅੰਦਰ ਹੀ ਹਨ, ਜੋ ਈਸ਼ਵਰ ਦੇ ਨਿਯਮਾਂ ਅਨੁਸਾਰ ਬਣੇ ਹੋਏ ਹਨ ਤੇ ਚੱਲ ਰਹੇ ਹਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਮਨੁੱਖੀ ਰਚਨਾ ਕਿਸੇ ਦੇਵਤੇ ਨੇ ਨਹੀਂ ਕੀਤੀ ਹੈ ਤੇ ਇਹਨਾਂ ਦਾ ਕੋਈ ਹੋਰ ਪਾਲਣਹਾਰਾ ਹੈ, ਇਹ ਗੱਲ ਵੀ ਮਨੁੱਖੀ ਕਰਮ ਅਨੁਸਾਰ ਨਹੀਂ ਬਣਦੀ। ਈਸਾਈ ਲੋਕ ਵੀ ਇਸ ਤਰ੍ਹਾਂ ਹੀ ਮੰਨਦੇ ਹਨ ਕਿ ਈਸ਼ਵਰ ਪੈਦਾ ਕਰਦਾ ਹੈ ਤੇ ਪਾਲਦਾ ਵੀ ਹੈ ਤੇ ਪਾਲਣ ਦੇ ਢੰਗ ਵੀ ਬਣੇ ਹੋਏ ਹਨ, ਕਾਲਗ੍ਰਸਤ ਹੋਣ ਦੇ ਵੀ ਬਣੇ ਹੋਏ ਹਨ। ਭਾਵ ਜਨਰੇਟਰ, ਆਪਰੇਟਰ, ਡਿਸਟਰੋਇਰ, ਇਹ ਤਿੰਨੇ ਹੀ ਕੰਮ ਮਨੁੱਖ ਦੇ ਸਰੀਰ ਅੰਦਰ ਹਨ, ਕੋਈ ਦੇਵੀ ਦੇਵਤੇ ਦੇ ਕੰਮ ਨਹੀਂ। ਉਹਨਾਂ ਨੇ ਗਾਡ ਨਾਮ ਰੱਖਿਆ ਹੋਇਆ ਹੈ ਤੇ ਅਸੀਂ ਵਾਹਿਗੁਰੂ। ਈਸ਼ਵਰ ਸਮਰੱਥ ਹੈ, ਪੂਰਨ ਤੌਰ ਤੇ ਸਮਰੱਥ ਹੈ। ਉਸ ਨੇ ਹੀ ਆਪਣੀ ਸਾਰੀ ਕਲਾ ਦੇ ਨਾਲ ਮਨੁੱਖੀ ਸਰੀਰ ਮੁਕੰਮਲ ਜ਼ਿੰਦਗੀ ਨੂੰ ਚਲਾਉਣ ਲਈ ਬਣਾਇਆ ਹੋਇਆ ਹੈ। ਮਨੁੱਖ ਪੁਰਸ਼ ਤੇ ਇਸਤਰੀ ਦੇ ਸੁਮੇਲ ਵਾਲਾ ਜੀਵਨ ਜਿਉਂਦਾ ਹੈ, ਜਿਸ ਵਿੱਚ ਕੋਮਲਤਾ, ਗਿਆਨ ਤੇ ਸਭ ਸਦਗੁਣ ਪ੍ਰਗਟ ਕੀਤੇ ਜਾ ਸਕਦੇ ਹਨ ਤੇ ਉਹਨਾਂ ਦਾ ਆਨੰਦ ਲਿਆ ਜਾ ਸਕਦਾ ਹੈ। ਈਸ਼ਵਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ ਤਾਂ ਸਰਬ ਸ਼੍ਰੇਸ਼ਠ ਮਨੁੱਖ ਦੀ ਜੂਨ ਵਿਸਮਾਦੀ, ਆਨੰਦਮਈ ਜੀਵਨ ਜੀ ਕੇ ਫਿਰ ਪ੍ਰਭੂ ਕੋਲ ਪਹੁੰਚ ਜਾਂਦੀ ਹੈ। ਮਨੁੱਖੀ ਜ਼ਿੰਦਗੀ ਦਾ ਆਧਾਰ ਈਸ਼ਵਰੀ ਗੁਣਾਂ ਵਾਲਾ ਹੋਣਾ ਚਾਹੀਦਾ ਹੈ। ਜੇਕਰ ਈਸ਼ਵਰੀ ਗੁਣ ਸਾਰੇ ਹੀ ਮਨੁੱਖਾਂ ਅੰਦਰ ਆ ਜਾਣ ਤਾਂ ਸਾਨੂੰ ਇੰਜ ਲੱਗੇਗਾ, ਅਸੀਂ ਉੱਤਮ ਪੁਰਸ਼ ਹਾਂ, ਅਸੀਂ ਇੱਕ ਦੂਸਰੇ ਲਈ ਜੀ ਰਹੇ ਹਾਂ, ਅਸੀਂ ਪ੍ਰਸੰਨ ਚਿੱਤ ਹਾਂ, ਅਸੀਂ ਹਰ ਕਿਸੇ ਦਾ ਭਲਾ ਕਰਨ ਲਈ ਤਤਪਰ ਹਾਂ। ਸਾਡੇ ਚਿਹਰਿਆਂ ਤੇ ਮੁਸਕਰਾਹਟ ਹੀ ਹੋਵੇਗੀ ਤੇ ਖਿੜੇ ਖਿੜੇ ਤੁਰਦੇ ਫਿਰਦੇ ਫੁੱਲਾਂ ਦੀ ਤਰ੍ਹਾਂ ਹੋਵਾਂਗੇ। ਇੱਕ ਸਟੇਜ ਤੋਂ ਇੱਕ ਗੁਰਸਿੱਖ ਬੰਦਾ ਆਪਣੇ ਲੈਕਚਰ ਵਿੱਚ ਇਸ ਤਰ੍ਹਾਂ ਬੋਲਿਆ ਕਿ "ਇਸ ਦੇਹੀ ਮੇਂ ਬ੍ਰਹਮਾ ਵਿਸ਼ਨੂੰ ਮਹੇਸ਼ਾ ਵਸੈ।" ਪਰ ਇਸ ਤਰ੍ਹਾਂ ਦੀ ਕੋਈ ਤੁਕ ਗੁਰਬਾਣੀ ਵਿੱਚ ਤਾਂ ਮੈਂ ਨਹੀਂ ਲੱਭ ਸਕਿਆ, ਪਰ ਇਹ ਤੁਕ ਹੈ ਬੜੀ ਢੁਕਵੀਂ, ਅਰਥ ਭਰਪੂਰ। ਤਿੰਨੇ ਚੀਜ਼ਾਂ ਹੀ ਸਾਡੇ ਸਰੀਰ ਦੇ ਅੰਦਰ ਹਨ। ਉਤਪਤੀ ਦਾ ਸਾਧਨ ਵੀ, ਕੰਮ ਕਰਨ ਦਾ, ਜ਼ਿੰਦਗੀ ਨੂੰ ਚਲਾਉਣ ਦਾ, ਬੱਚਿਆਂ ਦੀ ਪਰਵਰਿਸ਼ ਦਾ ਤੇ ਥੱਕ ਕੇ ਜੀਵਨ ਨੂੰ ਛੱਡ ਦੇਣ ਦਾ ਢੰਗ ਵੀ।
ਇਸ ਤੁਕ ਵਿੱਚ ਬੜੀ ਵੱਡੀ ਸੱਚਾਈ ਹੈ। ਗੁਰੂ ਨਾਨਕ ਸਾਹਿਬ ਜੀ ਜਪੁਜੀ ਸਾਹਿਬ ਵਿੱਚ ਲਿਖਦੇ ਹਨ, ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ਼, ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਗੁਰੂ ਜੀ ਦੱਸਦੇ ਹਨ ਕਿ ਇਸ ਸ੍ਰਿਸ਼ਟੀ ਦੇ ਵਿੱਚ ਬੇਅੰਤ ਜਲ ਸਰੋਤ ਹਨ ਅਤੇ ਸੂਰਜ, ਚੰਦਰਮਾ ਤੇ ਕਈ ਭਵਨ ਚੱਕਰ ਹਨ, ਕਈ ਖਾਣੀਆਂ ਹਨ, ਖੇਤੀਆਂ ਬਾਣੀਆਂ ਹਨ, ਬੋਲੀਆਂ ਹਨ। ਸਭ ਬੇਅੰਤ ਹੈ, ਉਸ ਦਾ ਕੋਈ ਅੰਤ ਨਹੀਂ ਪਾ ਸਕਦਾ। ਈਸ਼ਵਰ ਬੇਅੰਤ ਹੈ। ਉਹ ਮਹਾਨ ਈਸ਼ਵਰ, ਉਹ ਆਪਣੇ ਬਣਾਏ ਸੱਚੇ ਅਸੂਲਾਂ ਰਾਹੀਂ ਇਸ ਸਾਰੀ ਸ੍ਰਿਸ਼ਟੀ ਨੂੰ, ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਗੁਰੂ ਜੀ ਕਹਿੰਦੇ ਹਨ, ਇਹ ਜੱਗ ਚੱਲ ਰਿਹਾ ਹੈ, ਘੁੰਮ ਰਿਹਾ ਹੈ ਤੇ ਇੱਕ ਸੂਤਰ ਵਿੱਚ ਬੰਨ੍ਹਿਆ ਹੋਇਆ ਹੈ। ਭਾਵ ਇਸ ਦਾ ਚੱਲਣ ਦਾ ਮੂਲ ਕਾਰਨ ਗ੍ਰੈਵਿਟੀ ਹੈ, ਖਿੱਚ ਹੈ। ਜੀਅ ਪੈਦਾ ਹੋਣੇ, ਜੀਵਨ ਭੋਗ ਕੇ ਚਲੇ ਜਾਣਾ, ਇਹ ਮੂਲ ਤਰੀਕਾ ਜਾਂ ਕਾਨੂੰਨ ਸ੍ਰਿਸ਼ਟੀ ਦੀ ਰਚਨਾ ਦਾ ਸਾਰੇ ਖੰਡਾਂ ਬ੍ਰਹਿਮੰਡਾਂ ਦੀ ਸ੍ਰਿਸ਼ਟੀ ਵਿੱਚ ਲਾਗੂ ਹੁੰਦਾ ਹੈ। ਅੱਗੇ ਇੱਕ ਜਗ੍ਹਾ ਹੋਰ ਕਹਿੰਦੇ ਹਨ, ਸੂਰਜ ਏਕੋ ਰੁੱਤ ਅਨੇਕ। ਸਾਡੀ ਧਰਤੀ ਦੇ ਉੱਤੇ ਇੱਕ ਸੂਰਜ ਹੈ, ਜਿਸ ਨਾਲ ਜ਼ਿੰਦਗੀ ਚੱਲਦੀ ਹੈ ਤੇ ਰੁੱਤਾਂ ਅਨੇਕਾਂ ਹੀ ਹਨ। ਇਹ ਈਸ਼ਵਰ ਦੇ ਬਣਾਏ ਨਿਯਮਾਂ ਅਨੁਸਾਰ ਸਭ ਹੁੰਦਾ ਹੈ। ਅੱਜ ਮੌਸਮ ਵਿਗਿਆਨੀਆਂ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਬਿਲਕੁਲ ਸਹੀ ਦੱਸ ਦਿੰਦੇ ਹਨ ਕਿ ਕਿੰਨੇ ਟਾਈਮ 'ਤੇ ਬਾਰਿਸ਼ ਹੋਣੀ ਹੈ। 2019 ਵਿੱਚ ਮੈਂ ਕੈਨੇਡਾ ਦੇ ਸ਼ਹਿਰ ਓਕਵਿਲ ਵਿੱਚ ਸੀ। ਐਤਵਾਰ ਦਾ ਦਿਨ ਸੀ। ਅਸੀਂ ਸ਼ਾਮ ਨੂੰ ਦੋਵੇਂ ਪਤੀ ਪਤਨੀ ਨਾਲ ਲੱਗਵੇਂ ਪਾਰਕ ਵਿੱਚ ਸੈਰ ਕਰਨ ਜਾਇਆ ਕਰਦੇ ਸਾਂ। ਉੱਥੇ ਪੰਜਾਬੀਆਂ ਦੀ ਸਭਾ ਲੱਗੀ ਹੁੰਦੀ ਸੀ, ਬੈਠਦੇ ਸੀ, ਵਿਚਾਰ ਵਟਾਂਦਰਾ ਕਰਦੇ। ਤਾਂ ਮੈਨੂੰ ਬੇਟੇ ਨੇ ਕਿਹਾ, ਅੱਜ 4:32 ਤੇ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਹੈ। ਤੁਸੀਂ ਜਾਂ ਤਾਂ ਉਸ ਤੋਂ ਬਾਅਦ ਜਾਓ ਜਾਂ ਪਹਿਲਾਂ, ਨਹੀਂ ਤਾਂ ਭਿੱਜ ਜਾਓਗੇ। ਅਸੀਂ ਕਿਹਾ, ਅਸੀਂ ਇਸ ਤੋਂ ਬਾਅਦ, ਬਾਰਿਸ਼ ਬੰਦ ਹੋ ਜਾਵੇਗੀ, ਚਲੇ ਜਾਵਾਂਗੇ। ਠੀਕ ਘੜੀ 'ਤੇ ਮਿਲਾ ਲਿਆ, 4:32 ਤੇ ਬਾਰਿਸ਼ ਹੋਈ। ਇਹ ਹਵਾ ਦਾ, ਗਰਮੀ ਦਾ ਵਾਧਾ ਘਾਟਾ ਹੋਣ ਨਾਲ ਮੌਸਮ ਬਦਲਦੇ ਹਨ, ਹਵਾਵਾਂ ਚੱਲਦੀਆਂ ਹਨ।
ਇਸ ਮੌਸਮ ਵਿਗਿਆਨ ਨੂੰ ਪੜ੍ਹੋ ਤਾਂ ਸਭ ਪਤਾ ਚੱਲ ਜਾਂਦਾ ਹੈ, ਇਹ ਕੋਈ ਇੰਦਰ ਦੇਵਤਾ ਨਹੀਂ ਕਰ ਰਿਹਾ। ਈਸ਼ਵਰ ਬਹੁਤ ਮਹਾਨ ਹੈ, ਉਸ ਦੇ ਗੁਣਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਉਸੇ ਨੇ ਹੀ ਸ੍ਰਿਸ਼ਟੀ ਦੀ ਰਚਨਾ ਕਰਕੇ ਸ੍ਰਿਸ਼ਟੀ ਵਿੱਚ ਹਜ਼ਾਰਾਂ ਕਿਸਮਾਂ ਦੀਆਂ ਜੂਨਾਂ ਪੈਦਾ ਕਰ ਦਿੱਤੀਆਂ। ਹਜ਼ਾਰਾਂ ਕਿਸਮਾਂ ਦੇ ਫੁੱਲ, ਬੂਟੇ, ਸਬਜ਼ੀਆਂ, ਅਨਾਜ, ਫਲ, ਵੱਖ-ਵੱਖ ਤਾਕਤਾਂ ਤੇ ਸੁਆਦ ਵਾਲੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਬਣਾ ਦਿੱਤੇ। ਜਪਜੀ ਸਾਹਿਬ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ ਹੈ ਕਿ ਵਾਰ-ਵਾਰ ਈਸ਼ਵਰ ਦੇ ਗੁਣਾਂ ਨੂੰ ਸੁਣਨ ਨਾਲ ਮਨੁੱਖ ਦਾ ਮਨ ਪਵਿੱਤਰ ਹੁੰਦਾ ਜਾਂਦਾ ਹੈ ਤੇ ਉਹ ਸਿੱਧ ਪੀਰ ਪਵਿੱਤਰ ਹਸਤੀਆਂ ਵਾਲਾ ਬਣ ਜਾਂਦਾ ਹੈ। ਤੇ ਇਸ ਤਰ੍ਹਾਂ ਹੀ ਸਭ ਬਣੇ ਹਨ। ਜੋ ਉੱਤਮ ਪੁਰਸ਼ ਬਣੇ ਹਨ, ਉਹ ਇਸ ਤਰੀਕੇ ਨਾਲ ਹੀ ਬਣੇ ਹਨ, ਪ੍ਰਭੂ ਦੇ ਗੁਣ ਗਾ ਗਾ ਕੇ ਜਾਂ ਸੁਣ ਸੁਣ ਕੇ। ਇੱਕ ਜਗ੍ਹਾ ਬਾਣੀ ਵਿੱਚ ਇਹ ਵੀ ਆਉਂਦਾ ਹੈ, ਮਨੁੱਖ ਦੀ ਦੁਨੀਆ ਵਿੱਚ ਸਰਦਾਰੀ ਹੈ, ਕਿਉਂਕਿ ਮਨੁੱਖ ਕੋਲ ਅਸੀਮ ਸੋਚਣ ਸ਼ਕਤੀ ਵਾਲਾ ਤੇ ਕਰਨ ਸ਼ਕਤੀ ਵਾਲਾ ਦਿਮਾਗ ਹੈ। ਇਸੇ ਕਰਕੇ ਹੀ ਮਨੁੱਖ ਤੋਂ ਸੰਤ, ਸਿੱਧ ਪੁਰਸ਼, ਭਗਤ ਬਣਦੇ ਹਨ। ਮਨੁੱਖਾ ਜਨਮ ਬਹੁਤ ਕੀਮਤੀ ਜਨਮ ਹੈ। ਇਸ ਨੂੰ ਕੁਕਰਮਾਂ ਤੋਂ ਬਚਾ ਕੇ ਰੱਖਣਾ ਸਾਡਾ ਧਰਮ ਹੈ। ਸੁਕਰਮਾਂ ਦੁਆਰਾ ਜਿਉਣਾ ਆਨੰਦ ਹੈ, ਵਿਸਮਾਦ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।